ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਨਾ ਬਾਹਰ ਚੱਲੇ ਸੀ, ਧੁੰਦ ਬਹੁਤ ਹੈ ਅੱਜ। ਤੇ ਮੈਂ ਵੀਡੀਓ ਦੇਖੀ ਸੀ ਕਿਸੇ ਵੀਰ ਦੀ, ਕਹਿੰਦੇ ਵੀ ਜਦੋਂ ਜਿਹੜੀ ਸ਼ੀਸ਼ਿਆਂ ਦੇ ਅੰਦਰ ਜਿਹੜੀ ਧੁੰਦ ਜੰਮ ਜਾਂਦੀ ਹੈ ਨਾ, ਆਪਾਂ ਨੂੰ ਹੀਟਰ ਦੇ ਨਾਲ ਏਸੀ ਲਾਉਣਾ ਪੈਂਦਾ ਹੈ। ਤੇ ਉਹ ਟ੍ਰਿਕ ਆਪਾਂ ਵਰਤ ਕੇ ਦੇਖਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੋ ਜਿਹਾ ਰਿਜ਼ਲਟ ਹੈ, ਕਿਉਂਕਿ ਆਪਾਂ ਨੂੰ ਏਸੀ ਲਾਉਣ ਦੀ ਪ੍ਰੋਬਲਮ ਨਾ ਆਵੇ। ਬਾਕੀ ਜਿਹੜੀ ਟ੍ਰਿਕ ਲਾਈ ਦੱਸੀ ਸੀ ਆਪਾਂ, ਉਹ ਵਰਤ ਕੇ ਦੇਖਦੇ ਹਾਂ, ਰਿਜ਼ਲਟ ਵੀ ਤੁਹਾਨੂੰ ਸਾਰਾ ਦੱਸਾਂਗੇ। ਲਓ, ਆਪਾਂ ਕੇਰਾਂ ਸ਼ੀਸ਼ਿਆਂ ਦੇ ਉੱਤੇ ਲਾਤੀ ਹੈ। ਇੱਧਰ ਮਾਰਿਓ ਮਾੜਾ ਸ਼ੀਸ਼ੇ ਤੇ। ਆ ਦੇਖੋ, ਸ਼ੀਸ਼ਿਆਂ ਤੇ ਚੱਲ ਕੇ ਪਤਾ ਲੱਗੂਗਾ ਕੀ ਸਿਸਟਮ ਹੈ ਆਪਣਾ। ਇੱਧਰ ਕਰ। ਤੇ ਦੇਖਦੇ ਹਾਂ ਆਪਾਂ, ਫਿਰ ਚੱਲਦੇ ਹਾਂ, ਸਫ਼ਰ ਕਰਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ। ਹਾਂਜੀ ਦੋਸਤੋ, ਆਪਾਂ ਨੂੰ ਹੋ ਗਿਆ ਤਕਰੀਬਨ ਚੱਲਿਆਂ ਨੂੰ 6-7 ਕਿਲੋਮੀਟਰ, ਆਪਾਂ ਆ ਗਏ ਆ। ਆ ਦੇਖੋ, ਕੱਲਾ ਹੀਟਰ ਲਾਇਆ ਆਪਾਂ, ਏਸੀ ਨਹੀਂ ਕੀਤਾ ਹੁਣ। ਟ੍ਰਿਕ ਕਾਮਯਾਬ ਹੈ ਇਹ, ਧੁੰਦ ਦੇ ਵਿੱਚ ਤੁਸੀਂ ਵੀ ਕਰ ਸਕਦੇ ਹੋ। ਬਾਹਰੋਂ ਆ ਜਿਹੜੀ ਧੁੰਦ ਜੰਮਦੀ ਆ, ਹੁਣ ਅੰਦਰੋਂ ਨਹੀਂ ਕੋਈ ਵੀ ਉਹ ਪੈਂਦਾ ਆਪਾਂ ਨੂੰ, ਧੁੰਦ ਨਹੀਂ ਜੰਮਦੀ ਸ਼ੀਸ਼ੇ ਦੇ ਉੱਤੇ। ਤੇ ਰਿਜ਼ਲਟ ਬਹੁਤ ਵਧੀਆ ਇਹਨੂੰ। ਤੇ ਲਾਉਣਾ ਕੀ ਹੈ ਜੀ, ਆਪਾਂ ਸ਼ੈਂਪੂ ਦੀ ਪੁੜੀ ਲੈਣੀ ਹੈ ਇੱਕ, ਕਲੀਨਿਕ ਪਲੱਸ ਲੈ ਲਓ ਤੁਸੀਂ, ਉਹਨੂੰ ਚੰਗੀ ਤਰ੍ਹਾਂ ਸ਼ੀਸ਼ੇ ਦੇ ਉੱਤੇ ਰਗੜ ਦਿਓ। ਇਹ ਨਹੀਂ ਹੈਗਾ ਵੀ ਸ਼ੈਂਪੂ ਹੈ ਜਿਹੜਾ ਆਪਣਾ ਉਹ ਉੱਤੇ ਹੀ ਜੰਮਿਆ ਰਵੇ ਉਹ। ਉਹਨੂੰ ਚੰਗੀ ਤਰ੍ਹਾਂ ਰਗੜੋ, ਉਸ ਤੋਂ ਬਾਅਦ ਫਿਰ ਤੁਸੀਂ ਆਪਦਾ ਸਫ਼ਰ ਕਰੋ। ਆ ਦੇਖੋ, ਰਿਜ਼ਲਟ ਤੁਹਾਨੂੰ ਇਸ ਤਰ੍ਹਾਂ ਮਿਲਦਾ ਹੈ। ਬਾਹਰ ਧੁੰਦ ਦੇਖੋ ਕਿੰਨੀ ਹੈ। ਹੁਣ ਜਿਹੜੀ ਬਾਹਰਲੀ ਆਪਾਂ, ਉਹ ਤਾਂ ਆਪਾਂ ਨੂੰ ਦਿਸ ਰਹੀ ਹੈ ਹੁਣ, ਪਰ ਅੰਦਰ ਨਹੀਂ ਜੰਮ ਰਹੀ ਧੁੰਦ। ਸ਼ੀਸ਼ਾ ਬਿਲਕੁਲ ਸਾਫ਼ ਹੈ। ਵੀਡੀਓ ਕਰ ਦਿਓ ਸ਼ੇਅਰ। ਜਿਨ੍ਹਾਂ ਦੇ ਗੱਡੀਆਂ ਦੇ ਅੰਦਰ, ਹਰੇਕ ਗੱਡੀ ਦੀ ਧੁੰਦ ਜੰਮਦੀ ਹੈ, ਸ਼ੈਂਪੂ ਦੀ ਪੁੜੀ ਲੈ ਕੇ ਚੰਗੀ ਤਰ੍ਹਾਂ ਕੱਪੜੇ ਤੇ ਪਾ ਕੇ ਅੰਦਰਲੀ ਸਾਈਡ ਮਾਰਨੀ ਹੈ ਗੱਡੀ ਦੇ ਸ਼ੀਸ਼ੇ ਦੇ ਉੱਤੇ, ਜਿਵੇਂ ਆਪਾਂ ਦੱਸਿਆ ਸੀ ਤੁਹਾਨੂੰ। ਪਰ ਸ਼ੈਂਪੂ ਮੇਰੇ ਲਵੇ ਹੈਡ ਐਂਡ ਸ਼ੋਲਡਰ ਸੀ, ਪਰ ਕਲੀਨਿਕ ਪਲੱਸ ਜਿਹੜਾ ਸ਼ੈਂਪੂ ਉਹ ਵਰਤਿਓ ਤੁਸੀਂ। ਰਿਜ਼ਲਟ ਬਹੁਤ ਘੈਂਟ ਰਿਜ਼ਲਟ ਹੈ ਇਹਦਾ।
ਨਹੀਂ ਇੰਨੇ ਟਾਈਮ ਨੂੰ ਤਾਂ ਆਪਾਂ ਨੂੰ ਧੁੰਦ ਬਹੁਤ ਜੰਮ ਜਾਂਦੀ ਹੈ ਸ਼ੀਸ਼ੇ ਦੇ ਉੱਤੇ। ਏਸੀ ਜਿਹੜਾ ਨਾਲ ਔਨ ਕਰਨਾ ਪੈਂਦਾ ਹੈਗਾ। ਅੱਜ ਚੱਲੇ ਆਪਾਂ ਲਹਿਰਾ ਗਾਗਾ ਤੇ ਪਹੁੰਚ ਗਏ ਮਿੱਤਰੋ ਮਿਆਉਂਦ ਦੇ ਕੋਲ। ਧੁੰਦ ਵੀ ਅੱਜ ਬਹੁਤ ਜ਼ਿਆਦੇ ਹੈ, ਰਿਸਕ ਬਹੁਤ ਵੱਡਾ ਧੁੰਦ ਦੇ ਵਿੱਚ। ਉਦੋਂ ਜਾਇਆ ਕਰੋ ਮੇਰੇ ਵੀਰ ਜਦੋਂ ਤੁਹਾਨੂੰ ਸਰਦਾ ਨਹੀਂ ਹੈਗਾ। ਅੱਜ ਮੈਨੂੰ ਵੀ ਬਹੁਤ ਜ਼ਰੂਰੀ ਕੰਮ ਸੀ, ਭੋਗ ਤੇ ਜਾਣਾ, ਮੈਂ ਵੀ ਜ਼ਰੂਰੀ ਸੀ ਜਾਣਾ। ਤੇ ਧੁੰਦ ਤੋਂ ਬਚ ਕੇ ਆਪਦੀ ਜ਼ਿੰਦਗੀ, ਬਹੁਤ ਅਨਮੋਲ ਜ਼ਿੰਦਗੀ ਹੈ ਵੀਰੋ। ਜਦੋਂ ਤੁਹਾਨੂੰ ਜ਼ਿਆਦਾ ਜ਼ਰੂਰੀ ਕੰਮ ਆ ਫੇਰ ਜਾਓ, ਨਹੀਂ ਆਪਦਾ ਠੰਡ ਦੇ ਵਿੱਚ ਘਰੇ ਰਹੋ। ਬੱਚਿਆਂ ਦਾ ਧਿਆਨ ਰੱਖੋ, ਮਾਲਕ ਸਭ ਨੂੰ ਖੁਸ਼ ਰੱਖੇ। ਓਕੇ ਜੀ।